ਬੀਤੇ ਦਿਨ ਤੋਂ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ Sukhveer Maiser Khana ਦੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ 'ਚ ਫੋਨ ਖਰਾਬ ਹੋਣ ਦੀ ਗੱਲ ਕੀਤੀ ਗਈ ਹੈ। ਇਸ ਪੋਸਟ ਨੂੰ ਲੈ ਕੇ ਵਿਰੋਧੀ ਲਗਾਤਾਰ ਤੰਜ ਵੀ ਕੱਸ ਰਹੇ ਨੇ ਤੇ ਹੁਣ ਵਿਧਾਇਕ ਨੇ ਖੁਦ ਇਸ ਮਾਮਲੇ ਦਾ ਅਸਲ ਸੱਚ ਦੱਸਿਆ ਹੈ।
1.5 ਲੱਖ ਤੋਂ ਵੱਧ ਵੋਟਰਾਂ ਨੂੰ ਰਿਪਰੈਜ਼ੈਂਟ ਕਰਦਾ, ਚੁਣਿਆ ਹੋਇਆ ਨੁਮਾਇੰਦਾ ਹਲਕੇ ਦਾ, ਔਰ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਵਾਈਸ ਪ੍ਰੈਜ਼ੀਡੈਂਟ ਯੂਥ ਵਿੰਗ ਦੇ ਅਹੁਦੇ ਤੱਕ ਰਹਿ ਚੁੱਕਿਆ। ਕੱਲ ਨੂੰ ਕੋਈ ਮੇਰੇ ਫੋਨ ਨੂੰ ਹੈਕ ਕਰਕੇ ਕੋਈ ਗਲਤ ਸਟੇਟਮੈਂਟ ਜਾਰੀ ਕਰਦੇ ਜਾਂ ਕੋਈ ਕੱਲ ਨੂੰ ਮੇਰੀ ਫਾਈਨੈਂਸ਼ੀਅਲੀ ਤੌਰ ਤੇ ਮੇਰੇ ਅਕਾਊਂਟ ਨਾਲ ਛੇੜਛਾੜ ਕਰਕੇ ਮੇਰਾ ਨੁਕਸਾਨ ਕਰਦੇ। ਇਸ ਕਰਕੇ ਮੈਂ ਇਹਦੀ ਸੂਚਨਾ DC ਸਾਹਿਬ ਨੂੰ ਬਠਿੰਡਾ ਨੂੰ ਦਿੱਤੀ ਕਿ ਮੇਰਾ ਫੋਨ ਮੈਨੂੰ ਇਦਾਂ ਲੱਗਦਾ ਵੀ ਕਿਸੇ ਨੇ ਹੈਕ ਕਰ ਲਿਆ ਹੁੰਦਾ। ਇਸ ਕਰਕੇ ਸਾਥੀਓ, ਇਹ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ, ਪਰ ਵਿਰੋਧੀ ਆਪਣੀਆਂ ਲੂੰਬੜ ਚਾਲਾਂ ਚੱਲ ਰਹੇ ਨੇ। ਮੈਂ ਉਹਨਾਂ ਦੇ ਧਿਆਨ 'ਚ ਕਰਾਉਣਾ ਚਾਹੁੰਦਾ, ਜਿਹੜੇ ਕਹਿੰਦੇ DC ਲੈਵਲ ਦਾ ਮਸਲਾ ਨਹੀਂ ਸੀ। ਕਿਉਂ ਨਹੀਂ ਸੀ DC ਲੈਵਲ ਦਾ ਮਸਲਾ? ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ Telecom Regulatory Authority of India Bharat ਦੇ ਦੂਰ ਸੰਚਾਰ ਖੇਤਰ ਨੂੰ ਕੰਟਰੋਲ ਕਰਦੀ ਹੈ, ਇੱਕ ਕੇਂਦਰੀ ਏਜੰਸੀ ਹੈ। ਇਸ ਕਰਕੇ ਇਹ ਇਸ਼ੂ ਦੇ ਉੱਪਰ DC ਸਾਹਿਬ ਦੇ ਧਿਆਨ 'ਚ ਲਿਆਉਣਾ ਵੀ ਬੜਾ ਜ਼ਰੂਰੀ ਬਣਦਾ ਸੀ, ਇਸ ਕਰਕੇ ਤਾਂ ਜੋ ਉਹ ਕੇਂਦਰ ਦੀ ਤਰਜਮਾਨੀ ਕਰਦੇ ਹੋਏ ਇਹਦੇ ਮਸਲੇ ਦਾ ਉਹਨਾਂ ਦੀ ਏਜੰਸੀਆਂ ਤੋਂ ਪ੍ਰੋਪਰ ਹੱਲ ਕਰਵਾ ਸਕਣ। ਤੋਂ ਦੂਸਰੇ ਪਾਸੇ ਬਾਕੀ ਜਿਹੜੇ ਵਿਰੋਧੀ ਨੇ, ਉਹ ਵਿਰੋਧੀਆਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਕੇ, ਬੇਵਕੂਫਾਂ ਵਾਲੀਆਂ ਗੱਲਾਂ ਕਰਕੇ ਤੁਸੀਂ ਕਦੇ ਵੀ ਸਿਆਸੀ ਤੌਰ ਤੇ ਕੋਈ ਫਾਇਦਾ ਨਹੀਂ ਲੈ ਸਕਦੇ। ਲੋਕ ਬੜੇ ਸਿਆਣੇ ਨੇ, ਸੂਝਵਾਨ ਨੇ। ਇਸ ਕਰਕੇ ਮੈਨੂੰ ਆਪਦੇ ਲੋਕਾਂ ਤੇ ਪੂਰਾ ਯਕੀਨ ਹੈ ਔਰ ਉਹਨਾਂ ਨੂੰ ਮੇਰੇ ਉੱਪਰ। ਇਸ ਕਰਕੇ ਤੁਸੀਂ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲਣ ਤੋਂ ਬਾਜ਼ ਆ ਜਾਓ, ਨਹੀਂ ਤਾਂ ਲੋਕ ਤੁਹਾਨੂੰ ਪਹਿਲਾਂ ਵੀ ਨਕਾਰ ਚੁੱਕੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਨਕਾਰਨਗੇ।
ਪੋਸਟ ਵਾਇਰਲ ਹੋਣ ਅਤੇ ਫੋਨ ਖਰਾਬ ਹੋਣ ਦੇ ਮਾਮਲੇ ਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ।
ਇਹ ਇਸ ਵਿਸ਼ਾ ਹੈ ਨਹੀਂ ਇਸ ਵਕਤ। ਉਹਨਾਂ ਨੂੰ ਸ਼ਾਇਦ ਇਹ ਲੱਗਿਆ ਸੀਗਾ ਕਿ ਉਹਨਾਂ ਦਾ ਫੋਨ ਸ਼ਾਇਦ ਕਿਸੇ ਕਰਕੇ ਹੈਕ ਨਾ ਹੋਇਆ ਹੋਵੇ ਤੇ ਕੋਈ ਇਸ ਤਰੀਕੇ ਦਾ ਇਸ਼ੂ ਨਾ ਹੋਏ, ਇਸ ਕਰਕੇ ਉਹਨਾਂ ਨੇ ਕਾਲ ਕੀਤਾ ਸੀ। ਮੈਂ ਉਹਨਾਂ ਨੂੰ ਦੱਸ ਦਿੱਤਾ ਸੀਗਾ।
ਟਰੋਲ ਬੜਾ ਹੋ ਰਿਹਾ ਮੀਡੀਆ 'ਤੇ।
ਦੇਖਿਏ, ਉਹ ਤਾਂ ਫਿਰ ਪਬਲਿਕ ਆਪਣੇ ਹਿਸਾਬ ਨਾਲ ਕਰਦੀ ਹੈ। ਮੈਨੂੰ ਨਹੀਂ ਲੱਗਦਾ ਕਿ ਇਸ ਵਿੱਚ ਟਰੋਲ ਕਰਨ ਦੀ ਲੋੜ ਹੈ।
ਗੱਲ ਹੋਈ ਤੁਹਾਡੇ ਨਾਲ ਵੈਸੇ ਉਹਨਾਂ ਦੀ?
ਫੋਨ ਮੈਂ ਕਿਹਾ ਕਿ ਮੈਨੂੰ ਸਿਰਫ ਇੱਕ ਕਾਲ ਆਇਆ ਸੀ ਕਿ ਇਸ ਤਰੀਕੇ ਦਾ ਇਸ਼ੂ ਹੈ, ਲਿਮਿਟਿਡ ਸੀਗਾ, ਇਸ ਤੋਂ ਬਾਅਦ ਅੱਗੇ ਗੱਲ ਨਹੀਂ ਹੋਈ।
ਫਿਲਹਾਲ ਵਿਧਾਇਕ ਸਾਹਿਬ ਵੱਲੋਂ ਇਸ ਮਾਮਲੇ ਦਾ ਸੱਚ ਸਾਹਮਣੇ ਲਿਆਂਦਾ ਗਿਆ ਹੈ। ਦੇਖਣਾ ਹੋਵੇਗਾ ਕਿ ਹੁਣ ਵਿਰੋਧੀ ਕੀ ਪ੍ਰਤੀਕਿਰਿਆ ਦਿੰਦੇ ਨੇ।